ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਲੱਖਾ ਸਿਧਾਣਾ ਦੇ ਖਿਲਾਫ ਵਿਵਾਦ ਵਧਦਾ ਨਜ਼ਰ ਆ ਰਿਹਾ ਹੈ ਔਰ ਹੋ ਸਕਦਾ ਹੈ ਕਿ ਲੱਖਾ ਸਿਧਾਣਾ ਤੇ ਪਰਚਾ ਵੀ ਹੋ ਜਾਵੇ। ਲੱਖਾ ਸਿਧਾਣਾ ਇੱਕ ਕਾਨਫਰੰਸ ਦੇ ਵਿੱਚ ਇਹਨਾਂ ਸਾਰੇ ਵਿਵਾਦਾਂ ਦੇ ਬਾਰੇ ਖੁਲਾਸਾ ਕਰਨ ਡਿਆ ਹੈ ਤੇ ਨਾਲ ਹੀ ਨਾਲ CM ਭਗਵੰਤ ਮਾਨ ਨੂੰ ਵੀ ਵਾਰਨਿੰਗ ਦੇ ਰਿਹਾ ਹੈ। ਕੀ ਵਾਰਨਿੰਗ ਦੇ ਰਿਹਾ ਹੈ, ਕੀ ਖੁਲਾਸਾ ਕਰਨ ਡਿਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
Lakhā sidhana ਨੂੰ ਲੈ ਕੇ ਵਿਵਾਦ ਹੁਣ ਵੱਧਦਾ ਜਾ ਰਿਹਾ ਹੈ। ਚਰਚਾਵਾਂ ਚੱਲਦੀਆਂ ਪਈਆਂ ਕਿ ਲੱਖਾ ਸਿਧਾਣਾ ਗ੍ਰਿਫਤਾਰ ਹੋ ਸਕਦਾ ਹੈ। ਲੱਖਾ ਸਿਧਾਣਾ ਇੱਕ ਕਾਨਫਰੰਸ ਦੇ ਵਿੱਚ ਆਪ ਕਹਿ ਰਿਹਾ ਹੈ ਕਿ ਉਹਦੇ ਖਿਲਾਫ ਪਰਚਾ ਦਰਜ ਹੋ ਸਕਦਾ ਹੈ। ਉਹ ਵੀ ਨਹੀਂ ਸ਼ੋਰ ਹੈ ਕਿ ਪਰਚਾ ਦਰਜ ਹੋਇਆ ਕਿ ਨਹੀਂ ਹੋਇਆ। ਲੱਖਾ ਸਿਧਾਣਾ ਫਸਦਾ ਨਜ਼ਰ ਆ ਰਿਹਾ ਹੈ। ਹਾਲ ਹੀ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਐਮਪੀ ਦੀ ਚੋਣ ਲੜੀ ਲੱਖਾ ਸਿਧਾਣਾ ਨੇ ਔਰ ਹੁਣ ਲੱਖਾ ਸਿਧਾਣਾ CM ਭਗਵੰਤ ਮਾਨ ਨੂੰ ਸਿੱਧੀ ਵਾਰਨਿੰਗ ਦਿੰਦਾ ਨਜ਼ਰ ਆ ਰਿਹਾ ਹੈ। ਆਖਿਰਕਾਰ ਕਿਉਂ ਇਹ ਸਾਰੇ ਵਿਵਾਦ ਖੜੇ ਹੋਏ? ਲੱਖਾ ਸਿਧਾਣਾ ਦੀ ਗ੍ਰਿਫਤਾਰੀ ਕਿਉਂ ਹੋ ਸਕਦੀ ਹੈ? ਕਿਹਨਾਂ ਆਧਾਰਾਂ ਦੇ ਉੱਤੇ ਹੋ ਸਕਦੀ ਹੈ? ਲੱਖਾ ਸਿਧਾਣਾ ਨੇ ਵੱਡੇ ਖੁਲਾਸੇ ਕੀਤੇ ਨੇ, ਹੈਰਾਨੀਜਨਕ ਖੁਲਾਸੇ ਨੇ। ਕੀ ਕੁਝ ਬੋਲਿਆ ਲੱਖਾ ਸਿਧਾਣਾ, ਆਓ ਸੁਣ ਲੈਂਦੇ ਹਾਂ।
ਸੋ ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਜਿਹੜੇ ਠੇਕੇਦਾਰ ਨੇ, ਜਿਹੜੀਆਂ ਸੜਕਾਂ ਹਾਈਵੇ ਬਣ ਰਹੇ ਆ ਪੰਜਾਬ 'ਚ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ, ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਧਮਕੀ। ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ। ਸਰਕਾਰ ਖੇਡ ਕੀ ਖੇਡ ਰਹੀ ਆ? ਜਿਵੇਂ ਲੱਖੇ ਦੇ ਉੱਤੇ ਇੱਕ ਪਰਚਾ ਦਿੱਤਾ ਗਿਆ ਅੱਜ ਤੋਂ 2 ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਨ ਥਾਣੇ ਕਿ ਲੱਖਾ ਚਿੱਟਾ ਵੇਚਦਾ, ਲੱਖੇ ਦੇ ਸਬੰਧ ਪਾਕਿਸਤਾਨ ਦੀਆਂ ਏਜੰਸੀਆਂ ਨਾਲ ਆ, ਲੱਖੇ ਦੇ ਸਬੰਧ ਕਿਸੇ ਕੋਈ ਕੈਨੇਡਾ ਬੈਠੇ ਕਿਸੇ ਗੈਂਗਸਟਰ ਨਾਲ ਆ ਤੇ ਲੱਖਾ ਉੱਥੋਂ ਚਿੱਟਾ ਵੀ ਵੇਚਦਾ ਤੇ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਵੀ ਕਰਦਾ। ਇਹ ਪਰਚਾ ਲੱਖੇ ਤੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ 20 ਦਿਨਾਂ ਬਾਅਦ ਜਦੋਂ ਕੋਈ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਗਾਹਾਂ ਦੀ ਗਾਹਾਂ, ਫਿਰ ਪਤਾ ਲੱਗਦਾ 20 ਦਿਨ ਪਹਿਲਾਂ ਲੱਖੇ ਤੇ ਇੱਕ FIR ਦਰਜ ਹੋ ਚੁੱਕੀ ਹੈ। ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਰਹੀ ਹੈ ਤੜਕੇ ਦੀ ਵੀ ਲੱਖਾ ਕਿਸੇ ਠੇਕੇਦਾਰਾਂ ਨੂੰ ਸਾੜਨ ਦੀਆਂ ਧਮਕੀਆਂ ਦੇ ਕੇ ਗਿਆ, ਲੱਖਾ ਕਿਸੇ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ, ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ, ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿਤੇ ਗਿਆ ਹੋਊਗਾ, ਉਹਦੀ ਕੋਈ CCTV ਹੋਊਗੀ, ਕੋਈ ਰਿਕਾਰਡ, ਕੁਛ ਨਾ ਕੁਛ ਤਾਂ ਕੋਈ ਫੋਟੋ, ਕੋਈ ਨਾ ਕੋਈ ਤਾਂ ਸਬੂਤ, ਤੱਥ ਕੋਈ ਹੁੰਦਾ ਹੀ ਹੈ। ਹੁਣ ਸਾਡਾ ਮੁੱਦਾ ਚੱਲ ਰਿਹਾ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਦਾ। 24 ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ, ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ। 15 ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟਮ ਹੈ ਵੀ ਜਾਂ ਤਾਂ ਹੱਲ ਕਰ ਦਿਓ ਜਿਹੜੀਆਂ ਜ਼ਹਿਰਾਂ ਡਾਈਂਗ ਫੈਕਟਰੀਆਂ ਪਾ ਰਹੀਆਂ ਨੇ ਸਤਲੁਜ ਤੇ, ਨਹੀਂ 15 ਸਤੰਬਰ ਤੱਕ ਅਸੀਂ ਇਹ ਜ਼ਹਿਰਾਂ ਬੰਦ ਕਰ ਦੇਣੀਆਂ। ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਆ ਕਿ ਮੀਡੀਆ ਮੇਰਾ ਕੋਈ ਵਰਸ਼ਨ ਲਏ ਬਿਨਾਂ, ਮੇਰੀ ਕੋਈ ਗੱਲ ਸੁਣੇ ਬਿਨਾਂ, ਮੇਰਾ ਕੋਈ ਜਵਾਬ ਲਏ ਬਿਨਾਂ ਹੀ ਚਲਾ ਰਿਹਾ। ਮੈਨੂੰ ਭੂ ਮਾਫੀਆ ਵੀ ਬਣਾ ਰਿਹਾ, ਭੂ ਮਾਫੀਆ ਬੋਲਿਆ ਜਾ ਰਿਹਾ।
ਤੁਸੀਂ ਵੀ ਸਾਰੇ ਮੀਡੀਆ ਵਾਲੇ ਖੜ੍ਹੇ ਹੋ, ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋਈ ਇਲਜ਼ਾਮ ਲੱਗਦਾ, ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਹੋ ਵੀ ਭਾਈ ਤੁਹਾਡੇ ਉੱਤੇ ਆਹ ਇਲਜ਼ਾਮਬਾਜ਼ੀ ਹੋਈ ਆ, ਤੁਹਾਡੇ ਉੱਤੇ ਆਹ ਖਬਰ ਚੱਲ ਰਹੀ ਆ, ਤੁਹਾਡੇ ਕਿਸੇ ਬੰਦੇ ਨੇ ਆ ਕੇ ਆਹ ਤੁਹਾਡੇ ਤੇ ਇਲਜ਼ਾਮ ਲਾਇਆ, ਤੁਹਾਡਾ ਕੀ ਕਹਿਣਾ? ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾ ਕਿਸੇ ਨੈਸ਼ਨਲ ਹਾਈਵੇ ਦੇ ਜਿਹੜੇ ਠੇਕੇਦਾਰ ਨੂੰ, ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ, ਮਾਰਨ ਦੀ ਧਮਕੀ ਦਿੰਦਾ, ਅੱਗ ਨਾਲ ਮਚਾਉਣ ਦੀ ਧਮਕੀ।
Lakhā sidhana ਦਾ ਇਹ ਕਹਿਣਾ ਹੈ ਕਿ ਇਹ ਸਾਰਾ ਕੁਝ ਝੂਠ ਤੇ ਮਬਨੀ ਹੈਗਾ ਵੈ, ਕੂੜ ਪ੍ਰਚਾਰ ਕੀਤਾ ਜਾਣ ਡਿਆ ਹੈਗਾ ਉਹਦੇ ਖਿਲਾਫ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਜ਼ਿਆਦਾ ਗਰਦਿਸ਼ ਕਰਨ ਡਈਆਂ ਹੈਗੀਆਂ ਵੈ, ਉਹਨੂੰ ਇਹਨਾਂ ਦੀ ਖਬਰ ਤੱਕ ਨਹੀਂ ਹੈਗੀ, ਬਲਕਿ ਉਹਦੇ ਉੱਤੇ ਇੱਕ ਪਰਚਾ ਹੁੰਦਾ ਵੈ 20 ਦਿਨ ਪਹਿਲੇ, ਜਿਹਦੇ ਵਿੱਚ ਇਹ ਮੁੱਦਾ ਰੱਖਿਆ ਜਾਂਦਾ ਹੈ ਕਿ ਇਹਦਾ ਪਾਕਿਸਤਾਨੀ ਏਜੰਸੀਆਂ ਦੇ ਨਾਲ ਤਾਲੁਕ ਹੈਗਾ ਵੈ, ਬਾਹਰ ਦੀਆਂ ਏਜੰਸੀਆਂ ਦੇ ਨਾਲ ਇਹਦਾ ਤਾਲੁਕ ਹੈ, ਇਹ ਚਿੱਟੇ ਦਾ ਕਾਰੋਬਾਰ ਕਰਦਾ ਹੈ, ਇਹ ਹਥਿਆਰਾਂ ਦੀ ਸਮਗਲਿੰਗ ਕਰਦਾ ਹੈਗਾ ਵੈ। ਜਦ ਕਿ lakhā sidhana ਦਾ ਇਹ ਕਹਿਣਾ ਸੀਗਾ ਕਿ ਮੈਨੂੰ ਇਸ ਮਾਮਲੇ ਦੀ ਖਬਰ ਤੱਕ ਨਹੀਂ, ਬਲਕਿ 20 ਦਿਨ ਬਾਅਦ ਮੈਨੂੰ ਇਸ ਚੀਜ਼ ਦਾ ਪਤਾ ਚੱਲਦਾ ਹੈਗਾ ਵੈ। ਔਰ ਹੁਣ ਜਿਹੜੀ ਖਬਰ ਸੋਸ਼ਲ ਮੀਡੀਆ ਦੇ ਉੱਤੇ ਗਰਦਿਸ਼ ਕਰਨ ਡਈ ਹੈ, ਉਹ ਇਹ ਹੈ ਕਿ lakhā sidhana ਨੇ ਕਿਸੇ ਠੇਕੇਦਾਰ ਨੂੰ ਸਾੜ ਕੇ ਮਾਰਨ ਦੀ ਧਮਕੀ ਦਿੱਤੀ ਹੈਗੀ ਹੈ, ਜਦ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਸਭ ਸਾਰੀਆਂ ਚੀਜ਼ਾਂ ਝੂਠ ਤੇ ਮਬਨੀ ਹੈਗੀਆਂ ਵੈ। ਅਗਰ ਇਹਨਾਂ 'ਚ ਕੋਈ ਸੱਚਾਈ ਹੁੰਦੀ, ਹਕੀਕਤ ਹੁੰਦੀ, ਤੇ ਯਕੀਨਨ ਇਹਦੀ ਕੋਈ ਫੁਟੇਜ ਹੁੰਦੀ, ਕੋਈ ਵੀਡੀਓ ਹੁੰਦੀ, ਕੋਈ ਰਿਕਾਰਡਿੰਗ ਹੁੰਦੀ, ਕੋਈ ਚੀਜ਼ ਤਾਂ ਮੌਜੂਦ ਹੁੰਦੀ। ਇਹਦੀ ਕੋਈ ਚੀਜ਼ ਮੌਜੂਦ ਨਹੀਂ, ਇਹ ਸਿਰਫ ਹਵਾ ਦੇ ਵਿੱਚ ਗੱਲਾਂ ਹੈਗੀਆਂ। ਦੂਸਰਾ, ਉਹਨਾਂ ਨੇ CM ਭਗਵੰਤ ਮਾਨ ਨੂੰ ਵਾਰਨਿੰਗ ਦਿੱਤੀ ਹੈ ਕਿ 24 ਅਗਸਤ ਨੂੰ ਉਹਨਾਂ ਨੇ ਇੱਕ ਮਾਰਚ ਕੱਢਣਾ ਹੈਗਾ ਵੈ, ਜਿਹੜਾ ਕਿ 15 ਸਤੰਬਰ ਤੱਕ ਹੈਗਾ ਵੈ, ਔਰ ਉਹਦੇ ਵਿੱਚ ਜਿਹੜੀਆਂ ਫੈਕਟਰੀਆਂ ਵੈ ਉਹ ਬੰਦ ਕੀਤੀਆਂ ਜਾਣ। 15 ਸਤੰਬਰ ਤੱਕ ਉਹ ਬੰਦ ਨਾ ਹੋਈਆਂ ਤੇ ਫਿਰ ਅਸੀਂ ਉਹਨਾਂ ਨੂੰ ਬੰਦ ਕਰ ਦੇਵਾਂਗੇ। ਇਹ ਉਹਨਾਂ ਨੇ ਵਾਰਨਿੰਗ ਦਿੱਤੀ ਹੈ CM ਭਗਵੰਤ ਮਾਨ ਨੂੰ। ਔਰ ਆਪਣੇ ਖਿਲਾਫ ਜਿਹੜੇ ਕੂੜ ਪ੍ਰਚਾਰ ਹੋਏ ਆ, ਉਹਦੇ ਮੁਤਲਕ ਉਹਨਾਂ ਨੇ ਡਿਟੇਲ ਦੇ ਨਾਲ ਦੱਸਿਆ ਹੈਗਾ ਵਾ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ ਵਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।